ਖਬਰ ਆਸਪਾਸ ਦੇਖ ਰਹੇ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ ਜ਼ਿਲ੍ਹਾ ਕਾਨੂੰਨ ਸੇਵਾ ਅਥਾਰਟੀ ਪਟਿਆਲਾ ਦੇ ਵੱਲੋਂ ਅੱਜ ਰਾਜਪੁਰਾ ਕੋਰਟ ਦੇ ਵਿੱਚ ਨੈਸ਼ਨਲ ਲੋਕ ਅਦਾਲਤਾਂ ਦਾ ਆਯੋਜਨ ਕੀਤਾ ਗਿਆ ਅਤੇ ਦੱਸ ਦਈਏ ਕਿ ਇਸ ਦੌਰਾਨ ਵੱਖ-ਵੱਖ ਪ੍ਰਕਾਰ ਦੇ ਕੇਸਾਂ ਦਾ ਨਿਪਟਾਰਾ ਆਪਸੀ ਰਜ਼ਾਮੰਦੀ ਦੇ ਨਾਲ ਕਰਵਾਇਆ ਗਿਆ ਅਤੇ ਇਸ ਦੌਰਾਨ ਰਾਜਪੁਰਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਅਤੇ ਸਾਬਕਾ ਬਾਰ ਐਸੋਸੀਏਸ਼ਨ ਪ੍ਰਧਾਨ ਨੇ ਦੱਸਿਆ ਕਿ ਕਿਸ ਤਰ੍ਹਾਂ ਅਸੀਂ ਆਪਣਾ ਕੇਸ ਲੋਕ ਅਦਾਲਤਾਂ ਦੇ ਵਿੱਚ ਲਗਾ ਸਕਦੇ ਹਾਂ ਆਓ ਦੇਖਦੇ ਹਾਂ ਇਸ ਰਿਪੋਰਟ ਜਰੀਏ ਅੱਜ ਦੀ ਲੋਕ ਅਦਾਲਤਾਂ ਲੋਕਾਂ ਨੂੰ ਕਾਫੀ ਫਾਇਦਾ ਹੋਇਆ ਜੀ ਕਿਉਂਕਿ ਅੱਜ ਮੋਸਟਲੀ ਜਿਹੜੇ ਕੇਸਿਸ ਲੱਗੇ ਸੀ ਫੈਮਿਲੀ ਮੈਟਰਸ ਲੱਗੇ ਸੀ ਜਿਨ੍ਹਾਂ ਵਿੱਚ ਹਸਬੰਦ ਵਾਈਫ ਦੇ ਝਗੜੇ ਸੀ ਉਹ ਕਾਫੀ ਮੋਕਾਏ ਗਏ ਹਨ ਜੀ ਤੇ ਬਾਕੀ ਬੈਂਕਾਂ ਦੇ ਜਿਵੇਂ ਲੋਨ ਵਗੈਰਾ ਦੇ ਚੱਕਰ ਦੇ ਸੀ ਉਹ ਵੀ ਕਾਫੀ ਮੁਕਾਇਏ ਨੇ ਪ੍ਰਧਾਨ ਜੀ ਸਾਹਿਬ ਕੌਣ-ਕੌਣ ਬੰਦਾ ਲੋਕਦਾਲਤ ਵਿੱਚ ਕੀ ਸੇਵਾ ਕਰਦਾ ਹੈ ਲੋਕਦਾਲਤ ਵਿੱਚ ਗਰੀਬ ਵਿਅਕਤੀ ਜਿਨ੍ਹਾਂ ਦੇ ਜਿਨ੍ਹਾਂ ਕੋਲ ਯਾਨੀ ਕਿ ਨਿਆਂ ਲਈ ਵਿਵਸਥਾ ਨਹੀਂ ਹੈ ਜੀ ਉਹ ਆਪਣੇ ਕੇਸ ਲਵਾ ਸਕਦੇ ਹਨ ਅਪੰਗ ਵਿਅਕਤੀ ਹੈਗੇ ਜੀ ਉਹ ਲਵਾ ਸਕਦੇ ਹਨ ਕੀ ਜਿਨ੍ਹਾਂ ਦੇ ਅਟਾਰਨੀਟਰ ਕੀ ਹੁੰਦਾ ਹੈ ਕੇਸ ਲਵਾਉਣ ਦਾ ਕੇਸ ਲਵਾਉਣ ਲਈ ਐਪਲੀਕੇਸ਼ਨ ਦੇਣੀ ਪੈਂਦੀ ਹੈ ਜਾਂ ਫਿਰ ਜੱਸਾ ਨੂੰ ਕਹਿਣਾ ਪੈਂਦਾ ਵੀ ਸਾਡਾ ਕੇਸ ਜਿਹੜਾ ਲੋਕਦਾਲਤ ਵਿੱਚ ਰੱਖਿਆ ਜਾਵੇ ਤਾਂ ਜੋ ਸਮਝੌਤੇ ਯਾਨੀ ਕਿ ਸਮਝੌਤਾ ਹੋ ਸਕੇ ਸਾਡਾ ਕਿਹੇ ਜਿਹੇ ਕਿਹੇ ਜਿਹੇ ਕੇਸ ਹੈ ਜਿਹੜੇ ਇਥੇ ਲੱਗ ਸਕਦੇ ਫੈਮਿਲੀ ਮੈਟਰ ਹੋਗੇ ਜੀ ਜਿਵੇਂ ਹਸਬੰਡ ਵਾਈਫ ਦੀ ਲੜਾਈ ਹੋ ਗਈ ਕੋਈ ਕੇਸਿਸ ਚੱਲਦੇ ਹੈ ਜੀ ਉਹਨਾਂ ਦੇ ਤੇ ਜਾਂ ਫਿਰ ਬੈਂਕਿੰਗ ਮੈਟਰਸ ਹੋਗੇ ਜਿਸ ਤਰ੍ਹਾਂ ਬੈਂਕਾਂ ਤੋਂ ਲੋਨ ਲਿੱਤਾ ਹੋਇਆ ਹੈ ਤੇ ਆਪਣਾ ਬੈਂਕ ਬੈਂਕ ਵਾਲਿਆਂ ਨੇ ਕੇਸ ਪਾਏ ਹੋਏ ਹਨ ਤਾਂ ਉਹ ਆਪਣੇ ਕੇਸ ਜਿਹੜੇ ਹੈਗੇ ਲੋਕ ਦਰ ਵਿੱਚ ਲਗਵਾ ਸਕਦੇ ਸਰ ਜਿਵੇਂ ਅੱਜ ਦੋ ਤੀਏ ਲੋਕ ਪਾਏਗੇ ਜੀ ਅਪਰੋਕਸਿਮੇਟ ਕਿੰਨੇ ਲੋਕ ਕ੍ਰੈਡਿਟ ਗੈਂਟਸ ਆ ਗਏ ਜਿਹਦੇ ਜਿਹਨਾਂ ਕੇਸ ਲਵਾਏ ਸੀ ਸਰ ਦੇਖੋ ਮੈਂ ਕੋਈ ਅਜੇ ਸਾਨੂੰ ਇਹਨਾਂ ਦੀ ਪ੍ਰੋਪਰ ਅੰਕੜਾ ਤਾਂ ਮਿਲਿਆ ਨਹੀਂ ਹੈ ਜੀ ਮੈਂ ਸ਼ਾਮ ਤੱਕ ਇਹ ਕਨਫਰਮ ਕਰ ਸਕਦਾ ਕਿਉਂਕਿ ਸ਼ਾਮ ਤੱਕ ਰਿਪੋਰਟ ਆਏਗੀ ਵੀ ਇਹਨੇ ਕੇਸ ਨਿਪਟ ਚੁੱਕੇ ਹਨ ਪਰ ਕਾਫੀ ਕੇਸ ਸੀ ਜਿਹਨਾਂ ਨੂੰ ਅਸੀਂ ਕਹਿ ਸਕਦੇ ਵੀ ਕਾਫੀ ਭਾਰੀ ਮਾਤਰਾ ਵਿੱਚ ਜਿਹੜੇ ਕੇਸ ਅੱਜ ਉਹ ਹੋਏ ਨਿਪਟੇ ਕਿੰਨੇ ਕਿੰਨੇ ਜੱਜ ਸਾਹਿਬ ਸੀ ਅੱਜ ਕਿੰਨੇ ਜੱਜ ਸਾਹਿਬ ਅੱਜ 6 ਬੈਂਚ ਲੱਗੇ ਸੀ ਸਰ ਜਿਹੜੇ ਹੈਗੇ ਸਾਡੇ ਸਭ ਤੋਂ ਜਿਹੜੇ ਬੜੇ ਜੱਜ ਸਾਹਿਬ ਹੈਗੇ ਸਰਦਾਰ ਸ਼੍ਰੀ ਮਨਮੋਹਨ ਭੱਟੀ ਜੀ ਤੇ ਸ਼੍ਰੀ ਕਮਲਜੀਤ ਸਿੰਘ ਜੀ ਤੇ ਮੈਮ ਅਨੂਪਾ ਜਿੰਦਲ ਜੀ ਮੈਮ ਕੁਸ਼ਦੀਪ ਕੌਰ ਜੀ ਸ਼੍ਰੀ ਮਨਕ ਮਰਵਾਹਾ ਜੀ ਸਾਹਿਬ ਤੇ ਮੈਮ ਸਿਮਰਨ ਪ੍ਰੀਤ ਕੌਰ ਜੀ ਸਰ ਆਪ ਲੋਕਾਂ ਨੂੰ ਕੁਝ ਨਹੀਂ ਦਰਖਾਵਾ ਜੀ ਮੈਂ ਆਪ ਲੋਕਾਂ ਨੂੰ ਨਹੀਂ ਕਹਿਣਾ ਚਾਹਾਂਗਾ ਕਿ ਜਿਹੜੇ ਆਪਣੇ ਕੇਸ ਲੋਕ ਅਦਾਲਤ ਤੇ ਚਲਵਾ ਕੇ ਜਲਦੀ ਤੋਂ ਜਲਦੀ ਨਿਬੜਵਾ ਸਕਦੇ ਹਨ ਤੇ ਇੱਕ ਸਭ ਤੋਂ ਵੱਡੀ ਗੱਲ ਹੈ ਆਪਸ ਵਿੱਚ ਜਿਹੜਾ ਸਮਝੌਤਾ ਹੁੰਦਾ ਉਸ ਵਿੱਚ ਕਿਸੇ ਦੇ ਮਨ ਵਿੱਚ ਵੈਰ ਵਿਰੋਧ ਨਹੀਂ ਰਹਿੰਦਾ ਜੀ ਐਡਵੋਕੇਟਸ ਮੇਕ ਸਿੰਘ ਸੰਧੂ ਐਕਸ ਪ੍ਰੈਜ਼ੀਡੈਂਟ ਬਾਰ ਐਸੋਸੀਏਸ਼ਨ ਰਾਜਪੁਰਾ ਜੋ ਕਿ ਅੱਜ ਦੀ ਨੈਸ਼ਨਲ ਲੋਕ ਅਦਾਲਤ ਲੱਗੀ ਹੈ ਇਸ ਚ ਜੋ ਲਿਟਿਗੈਂਸ ਨੇ ਲੋਕਾਂ ਦਾ ਅੱਜ ਬਹੁਤ ਭਰਮਾ ਜੋ ਜੋ ਸਹਿਯੋਗ ਮਿਲਿਆ ਹੈ ਕਿਉਂਕਿ ਲਿਟਿਗੈਂਸ ਵੀ ਚਾਹੁੰਦੇ ਆ ਸਾਡਾ ਜਿਹੜਾ ਜਲਦੀ ਨਿਆਂ ਸਾਨੂੰ ਮਿਲੇ ਔਰ ਸਸਤਾ ਨਿਆਂ ਮਿਲੇ ਔਰ ਅੱਜ ਦੇ ਜਿਹੜੇ ਜਿੰਨੇ ਵੀ ਕੇਸ ਤਕਰੀਬਨ ਮੈਕਸਿਮਮ ਰਿਕਵਰੀ ਸੂਟ ਸੀ ਚਾਹੇ ਉਹ ਬੈਂਕਾਂ ਦੇ ਸੀ ਚਾਹੇ ਉਹ ਆਪਸੀ ਸਪੈਸੀ ਫਾਰਮ ਦੇ ਦਾਵੇ ਸੀ ਜਾਂ ਰਿਕਵਰੀ ਸੂਟ ਸੀ ਜਾਂ ਫੈਮਿਲੀ ਮੈਟਰ ਸੀ ਉਹਨਾਂ ਦੇ ਵਿੱਚ ਐਮੀਕਬਲੀ ਬੈਠ ਕੇ ਕਾਫੀ ਸੈਟਲਮੈਂਟ ਹੋਈ ਹੈ ਜੋ ਦੇਖੀ ਹੈ ਗਿਆ ਔਰ ਇਸ ਦੇ ਨਾਲ ਹੀ ਨਾਲ ਜਦੋਂ ਇਹ ਸੈਟਲਮੈਂਟ ਹੁੰਦੀ ਹੈ ਤਾਂ ਆਪਸੀ ਜਿਹੜਾ ਮਿਲ ਮਿਟਾ ਪਾਰਟੀਆਂ ਦਾ ਉਹ ਵੀ ਦੂਰ ਹੁੰਦਾ ਹੈ ਔਰ ਉਹਦੇ ਨਾਲ ਉਹਨਾਂ ਦੇ ਅੱਗੇ ਜਿਹੜੇ ਸਹਿਯੋਗ ਹੈ ਉਹ ਉਸੇ ਤਰ੍ਹਾਂ ਹੀ ਉਹਨਾਂ ਦਾ ਆਪਸੀ ਫੈਮਿਲੀਆਂ ਦਾ ਰਹੀ ਜਾਂਦਾ ਹੈਗਾ ਆਪਣੀ ਹੋ ਚਾਹੇ ਨੇਬਰਹੂਡ ਦੇ ਹੋਣ ਚਾਹੇ ਉਹਨਾਂ ਦੇ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਉਹਨਾਂ ਦਾ ਆਪਣਾ ਪੂਰਾ ਸਮਾਜ ਦੇ ਵਿੱਚ ਸਹਿਯੋਗ ਹੋ ਜਾਂਦਾ ਹੈ ਔਰ ਉਹਨਾਂ ਦੇ ਮਨ ਦਾ ਜਿਹੜੀ ਕ੍ਰਤਨ ਹੈ ਉਹ ਦੂਰ ਹੋ ਜਾਂਦੀ ਹੈ ਸਰ ਜੀ ਵੀ ਕਿਤੇ ਵਿੱਚ ਕੇਸ ਦੇ ਵਿੱਚ ਆਪਾਂ ਕੋਰਟ ਫੀਸ ਲਾਉਣੀ ਹੈ ਫਿਰ ਇਸ ਤੋਂ ਬਾਅਦ ਕੋਰਟ ਫੀਸ ਦਾ ਕੀ ਬਣਦਾ ਸੀ ਉਹਦੇ ਚ ਜਦੋਂ ਜਿਵੇਂ ਸਪੈਸੀਫਿਕ ਬਾਰੇ ਦਾਅਵਾ ਦਾਇਰ ਹੋਇਆ ਜਾਂ ਕਵਰੀ ਸੂਟ ਦਾਇਰ ਹੋਇਆ ਉਹਦੇ ਜਿਹੜੀ ਕੋਰਟ ਫੀਸ ਲਾਈ ਹੈ ਤਾਂ ਉਹਦੇ ਚ ਪਾਰਟੀਆਂ ਦੇ ਸਟੇਟਮੈਂਟ ਲਿਖੀ ਜਾਂਦੀ ਹੈ ਵੀ ਸਾਡਾ ਰਾਜੀਨਾਮਾ ਹੋ ਗਿਆ ਸਾਡੀ ਜਿਹੜੀ ਕੋਰਟ ਫੀਸ ਹੈ ਮੇ ਕਾਈਂਡਲੀ ਰਿਫੰਡਰ ਤਾਂ ਆਰਡਰ ਜਿਵੇਂ ਹੈ ਜਿਹੜਾ ਜੱਜ ਸਾਹਿਬ ਆ ਨੇ ਜਿਹੜੇ ਉਹ ਆਰਡਰ ਕਰ ਦਿੰਦੇ ਨੇ ਔਰ ਜਿਹੜਾ ਜਿੰਨਾ ਵੀ ਹੈ ਉਹ ਜਿਹੜਾ ਕੱਟ ਕੇ ਉਹਦੇ ਮੁਤਾਬਕ ਜਿਹੜਾ ਹੈਗਾ ਜਿੰਨੀ ਕੋਰਟ ਫੀਸ ਹੈ ਵਾਪਸ ਹੋ ਜਾਂਦੀ ਹੈ ਇਸ ਦਿਨ ਹਾਂਜੀ ਇਸ ਦੇ ਨਾਲ ਹੀ ਨਾਲ ਅੱਜ ਦੀ ਜਿਹੜੀ ਲੋਕਦਾਲਤ ਹੈ ਮੈਂ ਤਕਰੀਬਨ 2 ਦਿਨ ਕੋਰਟਾਂ ਦੇ ਵਿੱਚ ਗਿਆ ਤਾਂ ਦੇਖਿਆ ਹੈ ਵੀ ਜੱਜ ਸਾਹਿਬ ਨੇ ਬਹੁਤ ਐਫਰਟਸ ਕੀਤੀਆਂ ਨੇ ਔਰ ਲਿਬਰਲ 뷰 ਦੇ ਨਾਲ ਰਾਜੀਨਾਮੇ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੁਹਾਡਾ ਕਹਿਣ ਤੋਂ ਪਾਵਾ ਵੀ ਜਿਹੜੇ ਪੈਟੀਟੈਂਟਸ ਹੈਗੇ ਆ ਉਹਨਾਂ ਵੱਤ ਵੱਤ ਆਪਣੇ ਕੇਸ ਦਾ ਲਵਾਉਣਾ ਚਾਹੀਦਾ ਲਵਾਣੇ ਚਾਹੀਦੇ ਆ ਬਿਲਕੁਲ ਲਵਾਣੇ ਚਾਹੀਦੇ ਕਿਉਂਕਿ ਜਲਦੀ ਨਿਆ ਮਿਲਦਾ ਹੈਗਾ ਔਰ ਸਸਤਾ ਨਿਆ ਮਿਲਦਾ ਹੈ ਔਰ ਆਪਸੀ ਜਿਹੜਾ ਮੇਲ ਹੈ ਸਭ ਤੋਂ ਵੱਡੀ ਗੱਲ ਹੈ ਆਪਸੀ ਜਿਹੜਾ ਮਨਮਟਾ ਹੈ ਉਹ ਦੂਰ ਹੋ ਜਾਂਦਾ ਹੈ ਠੀਕ